ਮੇਰੇ ਕੋਲ ਮੰਗਮੀਆਂ। ਮੇਰਾ ਸਿਰਫ ਇਹ ਮਕਸਦ ਆ ਵੀ ਇਹਨਾਂ ਸਾਰਿਆਂ ਨੂੰ ਨੰਗੇ ਚਿੱਟੇ ਕਰਦਾ ਤੁਹਾਡੇ ਸਾਹਮਣੇ, ਕਿਉਂਕਿ ਸਾਡੇ ਪਿਓ ਦਾਦਿਆਂ ਨੂੰ ਠੱਗ ਲਿਆ। ਸਾਡੇ ਮਾਂ-ਬਾਪ, ਸਾਡੀਆਂ ਮਾਵਾਂ ਦੀ ਜ਼ਿੰਦਗੀ ਪਹਿਲਾਂ ਪਿਓਾਂ ਦੇ ਘਰਾਂ 'ਚ ਗਰੀਬੀ ਲੰਘੀ, ਸਹੁਰਿਆਂ ਦੇ ਘਰਾਂ 'ਚ ਗਰੀਬੀ ਲੰਘੀ। ਅੱਜ ਨੌਜਵਾਨ ਉਹਨਾਂ ਨੇ ਪੜ੍ਹਾਏ ਲਿਖਾਏ ਤੇ ਅੱਜ ਉਹਨਾਂ ਦੇ ਘਰਾਂ 'ਚ ਗਰੀਬੀ ਆ ਗਈ। ਇਸ ਕਰਕੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਇਹਨਾਂ ਨੂੰ ਕਹੋ ਸਾਡੇ ਬੱਚਿਆਂ ਨੂੰ ਰੁਜ਼ਗਾਰ ਚਾਹੀਦਾ, ਸਾਨੂੰ ਫ੍ਰੀ ਦੀਆਂ ਸਹੂਲਤਾਂ ਨਾ ਦਿਓ। ਜੇ ਸਾਡੇ ਕੋਲ ਚਾਲੀ ਹਜ਼ਾਰ ਦੀ ਨੌਕਰੀ ਹੋਈ ਨਾ, ਆਪਾਂ ਚਾਰ ਹਜ਼ਾਰ ਰੁਪਇਆ ਬਿਜਲੀ ਬਿੱਲ ਵੀ ਦੇ ਸਕਦੇ ਹਾਂ।
ਉਹਨਾਂ ਨਾਲ ਲਿਆ ਕਿਸੇ ਕੋਲ ਰੁਜ਼ਗਾਰ ਦਾ, ਉਹ ਤਾਂ ਵੋਟਾਂ ਹੀ ਮੰਗਣ ਆ ਗਿਆ।
ਹਾਂ, ਉਹ ਆਂਦੇ ਆ ਵੀ ਆਓ ਤੁਸੀਂ, ਅਸੀਂ ਤਾਂ ਐਂ ਕਰਤਾ, ਅਸੀਂ ਉਹ ਕਰਤਾ।
ਹਾਂ ਹਾਂ ਹਾਂ, ਦਾਲ ਆਟਾ।
ਦਾਲ ਆਟੇ ਨੂੰ ਚੱਟਣਾ ਨਹੀਂ ਅਸੀਂ।
ਪਹਿਲਾਂ ਹੀ ਕਰ ਦਿੱਤਾ ਜਿਹੜਾ ਹੋ ਗਿਆ ਹੋ ਗਿਆ, ਹੁਣ ਕੁਝ ਨਹੀਂ ਹੁੰਦਾ।
ਹਾਂ, ਹੁਣ ਨਹੀਂ ਹੁੰਦਾ।
ਇਹ ਯਾਦ ਰੱਖੋ, ਸਾਨੂੰ ਦਾਲ ਆਟਾ ਕਿਸੇ ਪਾਰਟੀ ਤੋਂ ਨਹੀਂ ਚਾਹੀਦਾ, ਸਾਨੂੰ ਕੋਈ ਕਿਸੇ ਤੋਂ ਪੈਸਾ ਨਹੀਂ ਚਾਹੀਦਾ।
ਸਹੀ ਗੱਲ ਭਾਈ।
ਸਾਨੂੰ ਨੌਕਰੀਆਂ ਚਾਹੀਦੀਆਂ ਗਰੀਬਾਂ ਨੂੰ ਵੀ,
ਹੁਣ ਕਹ ਸਾਨੂੰ ਨੌਕਰੀਆਂ ਚਾਹੀਦੀਆਂ, ਨੌਕਰੀਆਂ ਮੰਗ ਲਓ।
ਨੌਕਰੀਆਂ ਚਾਹੀਦੀਆਂ ਨੇ।
ਨਹੀਂ ਬਾਈ, ਅੱਜ ਜਿਹੜੀਆਂ ਤੁਹਾਨੂੰ ਬਿਜਲੀਆਂ ਫ੍ਰੀ ਦੇਈ ਜਾਂਦੇ ਆ, ਇਹ ਪਤਾ ਕਿਉਂ ਦੇਈ ਜਾਂਦੇ ਆ? ਕਿਉਂਕਿ ਬਿਜਲੀ ਮਹਿਕਮਾ ਅੱਜ ਅੱਸੀ ਪਰਸੈਂਟ ਘਾਟੇ 'ਚ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਪ੍ਰਾਈਵੇਟ ਕੰਪਨੀਆਂ ਖਰੀਦ ਲੈਣਗੀਆਂ ਤੇ ਤੁਹਾਡੇ ਬੱਚੇ ਬਿਜਲੀ ਨਹੀਂ ਬਾਲ ਸਕਦੇ, ਯਾਦ ਰੱਖੋ। ਔਰ ਉਸ ਤੋਂ ਬਾਅਦ ਆ ਚਿੱਪਾਂ ਵਾਲੇ ਮੀਟਰ ਲੱਗੀ ਜਾਂਦੇ ਆ, ਰੀਚਾਰਜ ਕਰਾਇਆ ਕਰੋਗੇ ਤਾਂ ਤੁਹਾਡੇ ਚੱਲਿਆ ਕਰਨੇ ਆ, ਤੇ ਨਾ ਤੁਹਾਡੇ ਬੱਚੇ ਜਈ ਲੱਗ ਸਕਦੇ ਆ, ਨਾ ਲਾਈਨਮੈਨ ਲੱਗ ਸਕਦੇ ਆ।
ਹਾਂ, ਚਿੱਪਾਂ ਵਾਲੇ ਮੀਟਰ। ਹਾਂ
ਅੱਜ ਸਕੂਲਾਂ, ਸਰਕਾਰੀ ਸਕੂਲਾਂ 'ਚ ਆਪਣੇ ਬੱਚੇ ਪੜ੍ਹਦੇ ਆ, ਉੱਥੇ ਟੀਚਰ ਪੂਰੇ ਹੈ ਨਹੀਂਗੇ।
ਟੀਚਰ ਉੱਥੇ ਹੁੰਦਾ ਕੋਈ ਨਹੀਂ।
ਇਹਨਾਂ ਨੂੰ ਕਹ ਟੀਚਰ ਟੀਚਰ ਪੂਰੇ ਕਰੋ। ਸਾਰੇ ਆਪਦੇ ਆਪਦੇ ਢੰਡੋਰੇ ਪਿੱਟਦੇ ਫਿਰਦੇ ਆ, ਇਹਨਾਂ ਨੂੰ ਤੁਹਾਡੇ ਨਾਲ ਕੋਈ ਮਤਲਬ ਨਹੀਂ।
ਹਾਂ
ਮੇਰੀ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਮੈਂ ਤਾਂ ਇਹ ਕਹਿਣਾ ਹੁੰਦਾ ਭਾਈ ਵੀ ਤੁਹਾਡੇ ਕੰਨਾਂ 'ਚ ਗੱਲ ਪੈ ਜਾਵੇ, ਤੁਹਾਨੂੰ ਇਹ ਉਲਝਾਈ ਖੜੇ ਆ। ਔਰ ਜਦੋਂ ਕੋਈ ਤਗੜਾ ਲੀਡਰ ਆਉਂਦਾ, ਤੁਹਾਨੂੰ ਕੋਈ ਨੇੜੇ ਵੀ ਨਹੀਂ ਹੋਣ ਦਿੰਦਾ ਤੇ ਤੁਸੀਂ ਉਹਦੀ ਗੱਲ ਵੀ ਸੁਣਦੇ ਆ। ਜਦੋਂ ਕੋਈ ਮੇਰੇ ਵਰਗਾ ਮਾਤੜ ਬੰਦਾ ਤੁਹਾਡੇ 'ਚ ਆਉਂਦਾ, ਤੁਸੀਂ ਉਹਦੀ ਗੱਲ ਵੀ ਨਹੀਂ ਸੁਣਦੇ, ਤੁਸੀਂ ਉਹਦੇ ਖੜੇ ਵੀ ਕੋਲ ਹੁੰਨੇ ਆ। ਇਹ ਭਾਈ ਮੈਂ ਕਦੇ ਕਿਸੇ ਨੂੰ ਨਹੀਂ ਕਿਹਾ ਵੀ ਮੈਨੂੰ ਵੋਟ ਪਾਓ। ਮੈਂ ਕਹਿੰਦਾ ਵੋਟਾਂ ਤੁਸੀਂ ਪਾਉਂਦੇ ਆ ਭਾਈ, ਮੈਂ ਗਰੀਬ ਬੰਦਾ, ਮੈਨੂੰ ਕਿਹਨੇ ਪਾਉਣੀ ਆ? ਅਸੀਂ ਤਾਂ ਪਿੰਡਾਂ ਇਹਨਾਂ ਦੇ ਆਹ ਲੱਗੇ ਪਏ ਹਜ਼ਾਰਾਂ ਪੋਸਟਰ, ਅਸੀਂ ਇੱਕ ਪਿੰਡ ਚੋਂ ਬੈਟਰੀ ਵਾਲਾ ਪੋਸਟਰ ਆ ਜਿਹੜਾ ਇੱਕ ਲਾਉਂਦੇ ਆ ਵੀ ਚਲੋ ਲੋਕਾਂ ਨੂੰ ਇੰਨਾ ਪਤਾ ਲੱਗ ਸਕੇ। ਲੋਕ ਬਾਪੂ ਫੇਸਬੁੱਕ, ਯੂਟਿਊਬ ਤੇ ਸੁਣਦੇ ਆ ਮੈਨੂੰ, ਹਾਂ ਧਰਨਿਆਂ ਤੇ ਵੀ ਸੁਣਦੇ ਆ।
ਸਾਰਾ ਕੁਝ ਕਰੀ ਜਾਂਦੇ ਆ।
ਔਰ ਮੇਰਾ ਮਕਸਦ ਇਹ ਆ ਵੀ ਇਹਨਾਂ ਨੂੰ ਨੰਗੇ ਚਿੱਟੇ ਕਰ ਸਕਾਂ। ਇੰਨੀ ਕੁ ਬੇਨਤੀ ਆ, ਆਪਦੇ ਬੱਚਿਆਂ ਵਾਸਤੇ ਤਿੰਨ ਚੀਜ਼ਾਂ ਮੰਗ ਲਓ: ਸਿਹਤ, ਸਿੱਖਿਆ, ਰੁਜ਼ਗਾਰ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ। ਮੈਂ ਤੁਹਾਨੂੰ ਇਹ ਨਹੀਂ ਕਿਹਾ ਤੁਸੀਂ ਬੱਚਿਆਂ ਵਾਸਤੇ ਮੰਗੋ ਆਪਦੇ, ਤੁਹਾਨੂੰ ਤੇ ਇਹਨਾਂ ਨੇ ਉਲਝਾਤਾ। ਆਪ ਇਹ ਚੰਗੇ ਫਿਰਦੇ ਆ ਤੇ ਆਪਣਾ ਬੇੜਾ ਗਰਕ ਕਰਦੇ ਫਿਰਦੇ ਆ। ਨੌਕਰੀ ਮੈਂ ਸਾਨੂੰ ਚਾਹੀਦੀ ਨੌਕਰੀ ਆ, ਹੋਰ ਸਾਨੂੰ ਕੁਝ ਚਾਹੀਦਾ ਹੀ ਨਹੀਂਗਾ। ਉਹਨਾਂ ਕਹਾ ਨੌਕਰੀ ਦਿਓ ਸਾਨੂੰ, ਹੋਰ ਕੁਝ ਵੀ ਨਹੀਂ। ਤੇ ਜੇਕਰ ਕੋਈ ਗਲਤ ਬੋਲਿਆ ਹੋਵੇ ਉਹਦੇ ਹੱਥ ਮਾਰ।
ਹੁਣ ਹੁਣ ਤਾਂ ਪੁੱਤਰ ਸਾਰੇ ਕਹਿ ਜਾਣਗੇ ਅਸੀਂ ਤੁਹਾਨੂੰ ਸਾਰਾ ਕੁਝ ਦੇ ਦਿਆਂਗੇ, ਪਰ ਬਾ ਉਹਨੇ ਬਾਦਲ ਨੂੰ ਹਾਰੇ ਨੂੰ ਹੋ ਗਏ ਦੋ ਢਾਈ ਸਾਲ ਹੋ ਗਏ, ਕਦੇ ਨਹੀਂ ਅੱਜ ਨੂੰ ਅੱਜ ਕੀ ਕਰਨ ਆਇਆ ਹੈ?
ਹਾਂ ਹਾਂ ਹਾਂ,
ਮੈਂ ਤਾਂ ਉੱਥੇ ਬੋਲਣ ਲੱਗਾ ਪਰ ਸਾਡੇ ਬੰਦੇ ਨਹੀਂ ਬੋਲਣ ਦਿੰਦੇ।
ਨੌਕਰੀ ਮੰਗੋ ਇਹਨਾਂ ਤੋਂ, ਸਾਨੂੰ ਆਟਾ, ਰਾਸ਼ਨ, ਦਾਲ ਉਹਨਾਂ ਕਾ ਚਾਹੀਦਾ ਤੇ ਬਾਦਲ ਆਪਦੇ ਘਰੇ ਰੱਖ ਲੈਣ। ਆਹ ਕਾਂਗਰਸੀ ਆਪਦੇ ਘਰ, ਸਾਰੇ ਆਪਦੇ ਘਰੇ ਰੱਖੇ ਨੂੰ ਆਟਾ, ਰਾਸ਼ਨ, ਦਾਲ, ਸਾਨੂੰ ਨੌਕਰੀਆਂ ਦਿਓ ਬਸ ਕੱਲੀਆਂ।
ਮੈਂ ਨਾ ਅੱਗੇ ਇੰਨੇ ਦਿਨ ਕਿਉਂ ਨਹੀਂ ਆਏ?
ਹਾਂ, ਇਹ ਬਰਸਾਤੀ ਡੱਡੂ ਆ ਬਾਪੂ, ਬਰਸਾਤ ਵੇਲੇ ਅੱਜ ਬਾਹਰ ਨਿਕਲਦੇ ਆ, ਯਾਦ ਰੱਖੋ।
ਹੁਣ ਵੋਟਾਂ ਮੰਗਣ ਵਾਸਤੇ ਤਾਂ ਆ ਗਏ। ਇਹ ਸਾਰੇ ਹੀ ਸਾਰੇ ਹੀ ਸਾਰੇ ਬਰਸਾਤੀ ਲੱਡੂ ਆ, ਗਰੀਬ ਨੂੰ ਕੋਈ ਨਹੀਂ ਜਾਣਦਾ।
ਮੇਰਾ ਮਕਸਦ ਸਿਰਫ ਇਹ ਆ ਵੀ ਇਹਨਾਂ ਨੂੰ ਨੰਗੇ ਚਿੱਟੇ ਕਰ ਸਕਾਂ।
ਆਵਾ।
ਮੇਰਾ ਪਿੰਡ ਮਾਹੂਆਣਾ ਬਾਪੂ ਜੀ।
ਮਾਂ ਉਹ ਜਨਾਬ ਇਕੱਠੇ ਮੀਟਿੰਗਾਂ ਕੀਤੀਆਂ ਜੀ ਦੋ।
ਜੀ ਜੀ ਮਾਂ ਜੀ, ਤੁਸੀਂ ਫੇਸਬੁੱਕ ਤੇ ਭਰ ਲਓ ਜੇ Vishavdeep Fazilka, ਉੱਥੇ ਸੁਣ ਲਓ ਜੇ ਮੈਂ ਜਿਹੜੇ ਪਿੰਡਾਂ 'ਚ ਇਹ ਕਹੀ ਜਾਂਦਾ ਕਿ ਭਾਈ ਵੋਟ ਪਾਉਣੀ ਤੁਹਾਡੀ ਇੱਛਾ, ਪਰ ਤੁਸੀਂ ਆਪਦੇ ਬੱਚਿਆਂ ਵਾਸਤੇ ਸਿਹਤ, ਸਿੱਖਿਆ, ਰੁਜ਼ਗਾਰ ਮੰਗ ਲਓ, ਹੋਰ ਕੁਛ ਨਾ ਮੰਗੋ।
ਸਹੀ ਗੱਲ ਹੈ। ਆਪਾਂ ਦੋ ਮੀਟਿੰਗਾਂ ਕੀਤੀਆਂ। ਸਹੀ ਗੱਲ ਹੈ, ਨੌਕਰੀ ਵਾਸਤੇ ਹੀ ਚਾਹੀਦਾ, ਹਰ ਕੋਈ ਨੌਕਰੀ ਰੁਜ਼ਗਾਰ ਹੋਵੇ। ਅਸੀਂ ਮੀਟਿੰਗਾਂ ਕੀਤੀਆਂ ਆ ਆਸਪਤਰ ਤੇ ਸਰ, ਪੰਜ ਚਾਰ ਤਿੰਨ ਮੀਟਿੰਗਾਂ ਕੀਤੀਆਂ। ਇੱਕ ਬੱਚੇ ਦਾ ਨੰਬਰ ਹੈ ਰੇ ਘਰ ਚ ਲੱਗਣਾ ਚਾਹੀਦਾ ਹੈ।
ਬਸ ਇੰਨੀ ਬੇਨਤੀ ਆ, ਇਹ ਸਿਹਤ, ਸਿੱਖਿਆ, ਰੁਜ਼ਗਾਰ ਮੰਗੋ। ਹਾਂਜੀ,
ਚਾਲੀ ਸਾਲ ਰਾਜ ਕੀਤਾ, ਬਾਦਲਾਂ ਨੇ ਕੀ ਕੀਤਾ ਆਦੇ?
ਲੱਗਣ ਸਕੂਲ ਇਹਨਾਂ ਨੂੰ ਕਹੋ ਤੁਹਾਡੇ ਮੰਤਰੀਆਂ ਦੇ ਬੱਚੇ ਸਾਡੇ ਬੱਚੇ ਬਰੋਬਰ ਪੜ੍ਹਨੇ ਚਾਹੀਦੇ ਆ, ਇਹ ਚੀਜ਼ਾਂ ਮੰਗੋ।
ਇਹਨਾਂ ਮੰਤਰੀਆਂ ਦੇ ਬੱਚੇ ਬਾਹਰ ਜਾਂਦੇ ਪੜਨ, ਬਾਹਰ ਜਾਂਦੇ ਪੜਨ, ਇਹਨਾਂ ਦੇ ਜਵਾਕ ਬਾਹਰ ਪੜਨ ਜਾਂਦੇ ਆ।
ਹਾਂ, ਇੱਥੇ ਪੜ੍ਹਨ, ਇਲਾਜ ਵੀ ਇਹਨਾਂ ਦੇ ਬਾਹਰ ਹੁੰਦੇ ਆ, ਇੱਥੇ ਹੋਣ ਜਿੱਥੇ ਸਾਡੇ ਹੁੰਦੇ। ਸਾਨੂੰ ਡਾਕਟਰ ਨਹੀਂ ਇੱਥੇ ਹੁੰਦੇ, ਅਸੀਂ ਮੰਗ ਮੰਗ ਇਲਾਜ ਕਰਾਉਂਦੇ ਆ।
ਸਹੀ ਗੱਲ ਹੈ।
ਇਹ ਨੋਟ ਕਰੋ, ਇਹ ਤਿੰਨ ਚੀਜ਼ਾਂ ਦੀ ਜ਼ਰੂਰਤ ਆ ਆਪਾਂ ਨੂੰ। ਬਾਕੀ ਆਪਣਾ ਵਾਹਿਗੁਰੂ ਆ, ਜੇ ਕਰੋ ਵੀ ਆ ਹੱਥ ਪੱਲੇ, ਆਪਣਾ ਹੱਥ ਹੱਥ ਸਲਾਮਤ ਰੱਖੇ ਵਾਹਿਗੁਰੂ।
ਉਸੇ ਗਰੀਬ ਦੇ ਸਿਰ ਤੇ ਆਪਾਂ ਟੁਰੇ ਫਿਰਨੇ, ਗਰੀਬ ਨੇ ਤਾਂ ਵਾਹਿਗੁਰੂ ਦੇ ਨਾਮ ਤੇ, ਨਹੀਂ ਤਾਂ ਹੁਣ ਮਰੇ ਹੁੰਦੇ।
ਹਾਂ, ਬਿਲਕੁਲ ਜੀ, ਬਿਲਕੁਲ, ਵਾਹਿਗੁਰੂ। ਹਾਂ, ਬਿਲਕੁਲ। ਬਾਕੀ ਮਾਫੀ ਚਾਹੁੰਦੇ ਜੇ ਕੋਈ ਗੱਲ ਗਲਤ ਕੀਤੀ ਹੈ।
ਉਹ ਮਾਤਾ ਚੋਣ ਨਿਸ਼ਾਨ ਬੈਟਰੀ ਹੋਊਗਾ।
ਚਲੋ ਕੋਈ ਨਹੀਂ।
ਚੋਰ ਨਿਸ਼ਾਨ ਬੈਟਰੀ ਇੱਕੀ ਨੰਬਰ।